नहीं, अभी वो बात उसके बारे में बराबर है। इधर ना हम लोग को मुलाकात का टाइम भी बराबर नहीं मिला। पहले तो हम लोग थोड़ा थोड़ा लेट था, फिर हम लोग भी 1-1.5 घंटा जाके अंदर भी वेट किया। फिर वो आए, फिर कभी बोलते कि ये आदमी उसके साथ में नहीं बैठ सकता, वो आदमी उसके साथ में नहीं बैठ सकता। अभी हम तो कुछ नहीं चाहते, हम तो जो जनता चाह रही है वो फैसला वही हो। अगर लोग चाह रहे होंगे तो फिर वो बोले कि मैं लोगों से बात नहीं, वो मेरे लोग हैं, मैं उनके लिए ही लड़ रहा था पहले भी नशा ड्रग के खिलाफ आ रहा हूँ। जो अगर लोग चाह रहे हैं कि मैं इलेक्शन लड़ के उनका कुछ अच्छा कर सकता हूँ तो मैं इलेक्शन लड़ूंगा, अगर लोग नहीं चाह रहे तो मैं नहीं लड़ूंगा।
ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਨੇ ਕਈ ਹਲਕਿਆਂ ਦੇ ਵਿੱਚੋਂ ਆਪਣੇ ਉਮੀਦਵਾਰ ਤੱਕ ਵੀ ਖੜੇ ਕਰ ਦਿੱਤੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ। ਪਰ ਉੱਥੇ ਹੀ ਇਸ ਮੌਕੇ ਇੱਕ ਖਬਰ ਜਿਸ ਨੇ ਕਿ ਹਰ ਇੱਕ ਨੂੰ ਹੈਰਾਨ ਵੀ ਕੀਤਾ ਅਤੇ ਜਿਸ ਨੇ ਖੁੰਡ ਚਰਚਾ ਵੀ ਛੇੜ ਦਿੱਤੀ ਹੈ, ਉਹ ਹੈ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਪ੍ਰਧਾਨ ਅਤੇ ਇਸ ਮੌਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਅਮ੍ਰਿਤਪਾਲ ਸਿੰਘ ਵੱਲੋਂ ਚੋਣਾਂ ਦੇ ਵਿੱਚ ਖੜੇ ਹੋਣ ਦੀਆਂ ਖਬਰਾਂ ਦਾ ਸਾਹਮਣੇ ਆਉਣਾ। ਹਾਲਾਂਕਿ ਇਸ ਤੋਂ ਬਾਅਦ ਪਰਿਵਾਰ ਨੇ ਕਿਹਾ ਸੀ ਕਿ ਹਾਲੇ ਉਹ ਇਸ ਤੇ ਕੋਈ ਵੀ ਸਪਸ਼ਟੀਕਰਨ ਨਹੀਂ ਦੇ ਸਕਦੇ ਅਤੇ ਅਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਉਹਨਾਂ ਦੇ ਚਾਚਾ ਜੀ ਅਤੇ ਨਾਲ ਹੀ ਇੱਕ ਹੋਰ ਸ਼ਖਸ ਇਸ ਮੌਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਅਤੇ ਇਸ ਮਾਮਲੇ ਤੇ ਉਹਨਾਂ ਦਾ ਕੀ ਸਟੈਂਡ ਹੈ ਅਤੇ ਕੀ ਕਹਿਣਾ ਹੈ, ਕੀ ਅਮ੍ਰਿਤਪਾਲ ਸਿੰਘ ਚੋਣਾਂ ਦੇ ਵਿੱਚ ਖੜੇ ਹੋਣਗੇ ਜਾਂ ਫਿਰ ਨਹੀਂ, ਜਾਂ ਫਿਰ ਇਹ ਹਾਲੇ ਸਿਰਫ ਖਬਰਾਂ ਹੀ ਨੇ। ਇਸ ਦੀ ਪੁਸ਼ਟੀ ਲੈਣ ਦੇ ਲਈ ਪਹੁੰਚੇ ਸੀ ਡਿਬਰੂਗੜ੍ਹ ਅਸਾਮ ਜੇਲ੍ਹ, ਕਿਉਂਕਿ ਅਮ੍ਰਿਤਪਾਲ ਸਿੰਘ ਦੇ ਵਕੀਲ ਖਾਲਸਾ ਜੀ ਵੱਲੋਂ ਇਸ ਮਾਮਲੇ ਤੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਗਿਆ ਸੀ। ਤੇ ਅੱਜ ਜਿਵੇਂ ਹੀ ਅਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦੇ ਚਾਚਾ ਅਤੇ ਪੱਪਲਪ੍ਰੀਤ ਸਿੰਘ ਦੇ ਮਾਮਾ ਜੀ ਪਹੁੰਚਦੇ ਨੇ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ, ਤਾਂ ਪਤਾ ਲੱਗਦਾ ਹੈ ਉਹਨਾਂ ਦੇ ਪਿਤਾ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਜੇਲ੍ਹ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਤਾਂ ਨਹੀਂ ਕਰਨ ਦਿੱਤੀ ਗਈ, ਪਰ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਅਮ੍ਰਿਤਪਾਲ ਸਿੰਘ ਦਾ ਇਸ ਮਾਮਲੇ ਤੇ ਇਹੀ ਕਹਿਣਾ ਹੈ ਕਿ ਉਹ ਪਹਿਲਾਂ ਵੀ ਸੰਗਤ ਦੇ ਲਈ, ਲੋਕਾਂ ਦੇ ਲਈ, ਪੰਜਾਬ ਦੇ ਵਸਨੀਕਾਂ ਦੇ ਲਈ ਡਟੇ ਹੋਏ ਸਨ, ਕੰਮ ਕਰਦੇ ਸਨ ਅਤੇ ਅੱਗੇ ਵੀ ਜੇਕਰ ਲੋਕ ਚਾਹਣਗੇ ਕਿ ਉਹ ਚੋਣਾਂ ਦੇ ਵਿੱਚ ਖੜੇ ਹੋਣ ਤਾਂ ਉਹ ਚੋਣਾਂ ਦੇ ਵਿੱਚ ਖੜੇ ਹੋਣਗੇ, ਕਿਉਂਕਿ ਅਮ੍ਰਿਤਪਾਲ ਸਿੰਘ ਦਾ ਇਸ ਬਾਰੇ ਕਹਿਣਾ ਹੈ, ਜੋ ਉਹਨਾਂ ਦੇ ਪਿਤਾ ਨੇ ਦੱਸਿਆ ਕਿ ਜੇਕਰ ਲੋਕਾਂ ਨੂੰ ਲੱਗਦਾ ਹੈ ਕਿ ਉਹ ਚੋਣਾਂ ਜਿੱਤ ਕੇ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਲਈ ਕੰਮ ਕਰ ਸਕਦੇ ਨੇ ਤਾਂ ਉਹ ਚੋਣਾਂ ਦੇ ਵਿੱਚ ਖੜੇ ਹੋਣਗੇ। ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਅਮ੍ਰਿਤਪਾਲ ਸਿੰਘ ਨੂੰ ਚੋਣਾਂ ਦੇ ਵਿੱਚ ਖੜੇ ਹੋਣਾ ਚਾਹੀਦਾ ਜਾਂ ਫਿਰ ਨਹੀਂ? ਅਤੇ ਕੀ ਕਹਿਣਾ ਤੁਹਾਡੇ ਇਸ ਮਾਮਲੇ ਤੇ ਕਿ ਇਸ ਮੌਕੇ ਪੰਜਾਬ ਦੇ ਵਿੱਚ ਜੋ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਉਸ ਦੇ ਵਿੱਚ ਕਿਹੜੀ ਪਾਰਟੀ ਜ਼ਿਆਦਾ ਵਧੀਆ ਪ੍ਰਦਰਸ਼ਨ ਕਰੇਗੀ? ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਫਿਰ ਬੀਜੇਪੀ? ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ। ਹੁਣ ਦੇਖੋ ਇਹ ਵੀਡੀਓ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ।
नहीं, अभी वो बात उसके बारे में बराबर है, इधर ना हम लोग को मुलाकात का टाइम भी बराबर नहीं मिला। पहले तो हम लोग थोड़ा थोड़ा लेट था, फिर हम लोग भी एक डेढ़ घंटा जाके अंदर भी वेट किया, फिर वो आए, फिर कभी बोलते कि ये आदमी उसके साथ में नहीं बैठ सकता, वो आदमी उसके साथ में नहीं बैठ सकता। अभी हम तो कुछ नहीं चाहते, हम तो जो जनता चाह रही है वो फैसला वही हो। अगर लोग चाह रहे होंगे तो फिर वो बोले कि मैं लोगों से बात नहीं, वो मेरे लोग हैं, मैं उनके लिए ही लड़ रहा था पहले भी नशा ड्रग के खिलाफ आ रहा हूँ। जो अगर लोग चाह रहे हैं कि मैं इलेक्शन लड़ के उनका कुछ अच्छा कर सकता हूँ तो मैं इलेक्शन लड़ूंगा, अगर लोग नहीं चाह रहे तो मैं नहीं लड़ूंगा।